ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਪੂਰਨਮਾਸ਼ੀ ਦੇ ਪਾਵਨ ਦਿਹਾੜੇ ਤੇ ਆਪ ਸਰਬੱਤ ਸੰਗਤ ਹਾਜ਼ਰੀ ਭਰ ਰਹੇ ਹੋ। ਸੋ ਅੰਮ੍ਰਿਤ ਵੇਲਾ ਹੋ ਚੁੱਕਾ ਹੈ। ਜਿਹੜੀਆਂ ਸੰਗਤਾਂ ਜਿਹੜੇ ਲੰਮੇ ਪਏ ਨੇ ਉਹਨਾਂ ਨੂੰ ਬੇਨਤੀ ਆ ਉੱਠ ਕੇ ਬੈਠੋ। ਅੰਮ੍ਰਿਤ ਵੇਲੇ ਦਾ ਜਿਹੜਾ ਸਮਾਂ ਉਹ ਹੋ ਚੁੱਕਾ ਹੈ। ਕੁਝ ਸਮੇਂ ਬਾਅਦ ਜੋ ਦਰਗਾਹੀ ਪ੍ਰਸਾਦ ਹੁਕਮਨਾਮੇ ਆਪਾਂ ਸਰਵਣ ਕਰਨੇ ਨੇ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਅੰਮ੍ਰਿਤ ਵੇਲੇ ਦੀ ਬੜੀ ਵੱਡੀ ਮਹਾਨਤਾ ਹੈ। ਸੋ ਆਪ ਜੀ ਬੜੇ ਹੀ ਪਿਆਰ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਕੁਲਦੀਪ ਸਿੰਘ ਜੀ ਮਹੰਤ ਜੀ, ਜਿਨ੍ਹਾਂ ਦੇ ਪਾਸੋਂ ਧੰਨ ਗੁਰੂ ਅਮਰਦਾਸ ਮਹਾਰਾਜ ਦੀ ਮਹਿਮਾ ਨੂੰ ਸਰਵਣ ਕੀਤਾ, ਕਿਉਂਕਿ ਇਹ ਜੋ ਪਾਵਨ ਦਿਹਾੜੇ ਨੇ ਧੰਨ ਗੁਰੂ ਅਮਰਦਾਸ ਮਹਾਰਾਜ ਦਾ ਜੋਤੀ ਜੋਤ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਗੁਰਿਆਈ ਦਿਵਸ ਸਾਢੇ ਚਾਰ ਸੌ ਸਾਲਾ ਸ਼ਤਾਬਦੀ ਦੇ ਰੂਪ ਦੇ ਵਿੱਚ ਜੋ ਸਮੁੱਚੀਆਂ ਸਿੱਖ ਸੰਗਤਾਂ ਦੇ ਵੱਲੋਂ ਮਨਾਇਆ ਜਾ ਰਿਹਾ ਹੈ। ਤੋ ਸਤਿਗੁਰਾਂ ਨੇ ਰਹਿਮਤ ਕੀਤੀ ਹੈ, ਬਖਸ਼ਿਸ਼ ਕੀਤੀ ਹੈ। ਗੁਰੂ ਸਾਹਿਬ ਜੀ ਦੇ ਜੀਵਨ ਦੇ ਵਿੱਚੋਂ ਸਾਨੂੰ ਬਹੁਤ ਕੁਝ ਪ੍ਰਾਪਤ ਹੁੰਦਾ ਹੈ। ਬੜੀਆਂ ਬਖਸ਼ਿਸ਼ਾਂ ਰਹਿਮਤਾਂ ਪ੍ਰਾਪਤ ਹੁੰਦੀਆਂ ਨੇ। ਜਿਹੜੇ ਪਿਆਰ ਵਾਲੇ ਗੁਰਸਿੱਖ ਹੁੰਦੇ ਨੇ, ਹੰਸ ਵਾਲੀ ਬਿਰਤੀ ਵਾਲੇ ਜਿਹੜੇ ਗੁਰਸਿੱਖ ਹੁੰਦੇ ਨੇ, ਉਹ ਗੁਰੂ ਚਰਨਾਂ ਦੇ ਵਿੱਚੋਂ ਬਹੁਤ ਸਾਰੀਆਂ ਦਾਤਾਂ ਤੇ ਬਖਸ਼ਿਸ਼ਾਂ ਪ੍ਰਾਪਤ ਕਰਦੇ ਨੇ। ਚੰਦਨ ਰੂਪ ਜਿਹੜੇ ਗੁਰਸਿੱਖ ਹੁੰਦੇ ਨੇ, ਬਖਸ਼ਿਸ਼ਾਂ ਰਹਿਮਤਾਂ ਪ੍ਰਾਪਤ ਕਰਦੇ ਨੇ। ਜਿਹੜੇ ਬਾਂਸ ਦੀ ਨਿਆਈ ਹੁੰਦੇ ਨੇ, ਉਹਨਾਂ ਤੇ ਅਸਰ ਨਹੀਂ ਹੁੰਦਾ ਕੁਝ ਵੀ। ਧੰਨ ਗੁਰੂ ਅਮਰਦਾਸ ਮਹਾਰਾਜ ਦਾ ਜੇਕਰ ਆਪਾਂ ਜੀਵਨ ਤੱਕੀਏ ਤੇ ਗੁਰੂ ਸਾਹਿਬ ਜੀ ਨੇ ਬੜੀ ਵੱਡੀ ਆਰਜਾ ਦੇ ਵਿੱਚ ਬਜ਼ੁਰਗ ਅਵਸਥਾ ਦੇ ਵਿੱਚ ਸੇਵਾ ਕੀਤੀ ਹੈ, ਕਿਉਂਕਿ ਸੇਵਾ ਕਰਨੀ ਜਿਹੜੀ ਹੈ ਉਹ ਬਹੁਤ ਔਖੀ ਹੈ, ਬਹੁਤ ਕਠਿਨ ਹੈ। ਅੱਜ ਦੇ ਸਮੇਂ ਦੇ ਵਿੱਚ ਆਪਾਂ ਦੇਖਦੇ ਆ ਗੁਰੂ ਘਰਾਂ ਦੇ ਵਿੱਚ ਕਹਿੰਦੇ ਜੀ ਪ੍ਰਸ਼ਾਦੇ ਬਣਾਉਣ ਵਾਲੀ ਮਸ਼ੀਨ ਹੈ, ਬਰਤਨ ਸਾਫ਼ ਕਰਨ ਵਾਲੀਆਂ ਮਸ਼ੀਨਾਂ ਲੱਗੀਆਂ ਹੋਈਆਂ ਨੇ।
ਪਰ ਕਿਤੇ ਨਾ ਕਿਤੇ ਜਿਹੜੀ ਸੇਵਾ ਹੈ ਉਹ ਸਾਡੇ ਹੱਥੋਂ ਚਲੀ ਗਈ ਆ, ਕਿਉਂਕਿ ਹੱਥੀਂ ਸੇਵਾ ਨਹੀਂ ਕਰਦੇ ਆਪਾਂ, ਤੇ ਇਸ ਕਰਕੇ ਮਨ ਦੇ ਵਿੱਚ ਜਿਹੜੀ ਨਿਮਰਤਾ ਹੈ ਉਹ ਨਹੀਂ ਆ ਸਕਦੀ। ਜਿੰਨਾ ਚਿਰ ਆਪਾਂ ਸੇਵਾ ਨਹੀਂ ਕਰਦੇ ਨਾ, ਨਾਮ ਜਿੰਨਾ ਮਰਜ਼ੀ ਜਪਦੇ ਰਹੀਏ, ਜੇਕਰ ਨਾਮ ਜਪਾਂਗੇ ਕੱਲਾ ਤੇ ਮਨ ਦੇ ਵਿੱਚ ਮਾਣ ਪੈਦਾ ਹੋ ਜਾਂਦਾ। ਜੇ ਮਨ ਦੇ ਵਿੱਚ ਮਾਣ ਪੈਦਾ ਹੋ ਗਿਆ, ਜਪਿਆ ਹੋਇਆ ਨਾਮ ਵੀ ਫਿਰ ਕਿਤੇ ਨਾ ਕਿਤੇ ਵਿਅਰਥ ਹੋ ਜਾਂਦਾ, ਕਿਉਂਕਿ ਮਾਣ ਇਹੋ ਜਿਹੀ ਚੀਜ਼ ਹੈ ਉਹ ਖਤਮ ਕਰ ਦਿੰਦੀ ਸਭ ਕੁਝ। ਤੇ ਜਦੋਂ ਆਪਾਂ ਸੇਵਾ ਕਰਦੇ ਆ, ਮਨ ਦੇ ਵਿੱਚ ਨਿਮਰਤਾ ਆਉਂਦੀ ਆ ਸੇਵਾ ਕਰਨ ਦੇ ਨਾਲ। ਤੇ ਜਿੱਥੇ ਨਿਮਰਤਾ ਹੋਵੇ, ਮਹਾਰਾਜ ਕਹਿੰਦੇ ਆਪਸ ਕਉ ਜੋ ਜਾਣੈ ਨੀਚਾ ਸੋ ਗਣੀਐ ਸਭ ਤੇ ਉੱਚਾ।
ਸਭ ਤੇ ਉੱਚਾ।
ਜਿਹੜਾ ਆਪਣੇ ਆਪ ਨੂੰ ਨੀਵਾਂ ਸਮਝਦਾ, ਜਿਹੜਾ ਨਿਮਰਤਾ 'ਚ ਰਹਿੰਦਾ, ਗੁਰੂ ਘਰ ਦੇ ਵਿੱਚੋਂ ਉਹਨੂੰ ਸਭ ਤੋਂ ਵੱਧ ਮਾਣ ਮਿਲਦਾ, ਸਭ ਤੋਂ ਵੱਧ ਵਡਿਆਈ ਉਹਨਾਂ ਨੂੰ ਮਿਲਦੀ ਹੈ। ਗੁਰੂ ਅਮਰਦਾਸ ਮਹਾਰਾਜ ਜੀ ਜਿਨ੍ਹਾਂ ਦੀ ਬਜ਼ੁਰਗ ਅਵਸਥਾ ਸੀ, ਤੇ ਪਿਆਰਿਓ ਵੱਡੇ ਸਤਿਗੁਰਾਂ ਦੇ ਸੁਪੁੱਤਰਾਂ ਨੇ, ਦਾਤੂ ਜੀ ਦਾਸੂ ਜੀ, ਜਿਨ੍ਹਾਂ ਨੇ ਗੁਰੂ ਅਮਰਦਾਸ ਮਹਾਰਾਜ ਨੂੰ ਇੱਕ ਦਿਨ ਆਣ ਕੇ ਪੈਰ ਦਾ ਠੁੱਡਾ ਮਾਰਿਆ, ਕਿਉਂਕਿ ਮਨ ਦੇ ਵਿੱਚ ਸੀ ਕਿ ਗੁਰਤਾ ਗੱਦੀ ਇਹਨਾਂ ਨੂੰ ਪ੍ਰਾਪਤ ਹੋ ਗਈ, ਸਾਨੂੰ ਮਿਲਣੀ ਚਾਹੀਦੀ ਸੀ। ਪਰ ਜਿਹੜੀ ਗੁਰਤਾ ਗੱਦੀ ਹੈ ਇਹ ਤੇ ਇੱਥੇ ਤੇ ਸੇਵਕ ਨੂੰ ਪਹਿਲ ਹੈ, ਸੇਵਕ ਜਿਹੜਾ ਸੇਵਕ ਹੁੰਦਾ। ਇੱਥੇ ਕੋਈ ਪੁੱਤਰਾਂ ਦੀ ਗੱਲ ਨਹੀਂ, ਕੋਈ ਪਰਿਵਾਰ ਦੀ ਗੱਲ ਨਹੀਂ, ਜਿਹੜਾ ਸੇਵਕ ਸੇਵਾ ਕਮਾਉਂਦਾ ਗੁਰੂ ਰਹਿਮਤ ਕਰਦਾ ਉਹਦੇ ਤੇ ਆਪ। ਤੇ ਗੁਰੂ ਅਮਰਦਾਸ ਮਹਾਰਾਜ ਨੇ ਉਹਨਾਂ ਦੇ ਚਰਨ ਫੜ ਲਏ, ਕਹਿੰਦੇ ਮੈਂ ਤੇ ਬਜ਼ੁਰਗ ਐ, ਕਿਤੇ ਤੁਹਾਡੇ ਕੋਮਲ ਚਰਨਾਂ ਤੇ ਸੱਟ ਤਾਂ ਨਹੀਂ ਲੱਗ ਗਈ ਕਿਤੇ। ਦੇਖੋ ਇਹ ਆ ਨਿਮਰਤਾ। ਤੇ ਜਿੱਥੇ ਨਿਮਰਤਾ ਹੈ, ਆਓ ਪੜ੍ਹਿਓ ਸਾਰੇ ਇੱਕ ਵਾਰੀ ਪਿਆਰ ਦੇ ਨਾਲ, ਕੋਈ ਰਸਨਾ ਵਾਂਝੀ ਨਾ ਰਹੇ। ਸਾਰੇ ਗੱਜ ਵੱਜ ਕੇ ਹਾਜ਼ਰੀ ਲਵਾਓ। ਸਤਿਗੁਰਾਂ ਦਾ ਦਰ ਐਸਾ ਹੈ ਜਿਹੜਾ ਨੀਵਾਂ ਹੋ ਕੇ ਆਉਂਦਾ, ਨਿਮਰਤਾ ਦੇ ਵਿੱਚ ਆਉਂਦਾ, ਉਹ ਵੱਡੀਆਂ ਬਖਸ਼ਿਸ਼ਾਂ ਲੈ ਕੇ ਜਾਂਦਾ ਇੱਥੋਂ। ਪੜ੍ਹੋ ਸਾਰੇ, ਹਾਜ਼ਰੀ ਲਵਾਇਓ ਪਿਆਰ ਦੇ ਨਾਲ। ਮਿਲਦਾ ਮਾਣ ਨਿਮਾਣਿਆਂ ਨੂੰ ਤੇਰਾ ਦਰ ਐਸਾ, ਤੇਰਾ ਦਰ ਐਸਾ। ਮਿਲਦਾ ਮਾਣ ਨਿਮਾਣਿਆਂ ਨੂੰ ਤੇਰਾ ਦਰ ਐਸਾ, ਤੇਰਾ ਦਰ ਐਸਾ।
ਮਾਨ ਨਿਮਾਨਿਆਂ ਨੂੰ ਤੇਰਾ ਦਰ ਐਸਾ, ਤੇਰਾ ਦਰ ਐਸਾ। ਮਿਲਦਾ ਮਾਨ ਨਿਮਾਨਿਆਂ ਨੂੰ ਤੇਰਾ ਦਰ ਐਸਾ, ਤੇਰਾ ਦਰ ਐਸਾ।
ਮਿਲਦਾ ਮਾਣ ਨਿਮਾਣਿਆਂ ਨੂੰ। ਬੋਲੋ ਸਾਰੇ। ਮਿਲਦਾ ਮਾਣ ਨਿਮਾਣਿਆਂ ਨੂੰ, ਤੇਰਾ ਦਰ ਐਸਾ, ਤੇਰਾ ਦਰ ਐਸਾ। ਮਿਲਦਾ ਮਾਣ ਨਿਮਾਣਿਆਂ ਨੂੰ, ਤੇਰਾ ਦਰ ਐਸਾ, ਤੇਰਾ ਦਰ ਐਸਾ।
ਮਿਲਦਾ ਮਾਨ ਨਿਮਾਣਿਆਂ ਨੂੰ, ਤੇਰਾ ਦਰ ਐਸਾ, ਤੇਰਾ ਦਰ ਐਸਾ। ਮਿਲਦਾ ਮਾਨ ਨਿਮਾਣਿਆਂ ਨੂੰ, ਤੇਰਾ ਦਰ ਐਸਾ, ਤੇਰਾ ਦਰ ਐਸਾ।
ਮਾਣ ਨਿਮਾਣਿਆਂ ਨੂੰ, ਤੇਰਾ ਦਰ ਐਸਾ, ਤੇਰਾ ਦਰ ਐਸਾ, ਤੇਰਾ ਦਰ ਐਸਾ, ਤੇਰਾ ਦਰ ਐਸਾ,
ਤੇਰਾ ਦਰ ਐਸਾ, ਤੇਰਾ ਦਰ ਐਸਾ, ਤੇਰਾ ਦਰ ਐਸਾ, ਤੇਰਾ ਦਰ ਐਸਾ।
ਤੇਰਾ ਦਰ ਐਸਾ, ਤੇਰਾ ਦਰ, ਤੇਰਾ ਦਰ ਐਸਾ, ਤੇਰਾ ਦਰ ਐਸਾ, ਤੇਰਾ ਦਰ ਐਸਾ, ਤੇਰਾ ਦਰ ਐਸਾ।
ਤੇਰਾ ਦਰ ਐਸਾ, ਤੇਰਾ ਦਰ ਐਸਾ, ਤੇਰਾ ਦਰ ਐਸਾ, ਤੇਰਾ ਦਰ ਐਸਾ।
ਮਿਲਦਾ ਮਾਣ ਨਿਮਾਣਿਆਂ ਨੂੰ, ਤੇਰਾ ਦਰ ਐਸਾ, ਤੇਰਾ ਦਰ ਐਸਾ। ਮਿਲਦਾ ਮਾਣ ਨਿਮਾਣਿਆਂ ਨੂੰ, ਤੇਰਾ ਦਰ ਐਸਾ, ਤੇਰਾ ਦਰ ਐਸਾ।
ਮਿਲਦਾ ਮਾਨ ਨਿਮਾਣਿਆਂ ਨੂੰ, ਤੇਰਾ ਦਰ ਐਸਾ, ਤੇਰਾ ਦਰ ਐਸਾ। ਮਿਲਦਾ ਮਾਨ ਨਿਮਾਣਿਆਂ ਨੂੰ, ਤੇਰਾ ਦਰ ਐਸਾ, ਤੇਰਾ ਦਰ ਐਸਾ।
ਮਿਲਦਾ ਮਾਣ ਨਿਮਾਣਿਆਂ ਨੂੰ। ਜਿਹੜਾ ਨਿਮਰਤਾ ਦੇ ਨਾਲ ਆਉਂਦਾ, ਨਿਮਾਣਿਆਂ ਨੂੰ ਮਾਣ ਮਿਲਦਾ ਇੱਥੋਂ। ਗੁਰੂ ਸਾਹਿਬ ਜੀ ਨੇ ਜਦੋਂ ਸੇਵਾ ਕੀਤੀ ਨਾ ਗੁਰੂ ਅਮਰਦਾਸ ਮਹਾਰਾਜ ਨੇ, ਤੇ ਬਾਰਾਂ ਵਰ ਦਿੱਤੇ ਸੀ ਮਹਾਰਾਜ ਨੇ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ। ਇਸ ਤਰ੍ਹਾਂ ਕਰਕੇ ਬਾਰਾਂ ਵਰ ਗੁਰੂ ਸਾਹਿਬ ਜੀ ਨੇ ਦਿੱਤੇ। ਤੇ ਪਿਆਰਿਓ, ਜਿਹੜਾ ਵੀ ਨਿਮਰਤਾ ਵਿੱਚ ਭਾਵਨਾ ਦੇ ਨਾਲ ਸੇਵਾ ਕਰਦਾ ਨਾ, ਤੇ ਉਹਨੂੰ ਅੱਜ ਵੀ ਗੁਰੂ ਘਰ ਦੇ ਵਿੱਚੋਂ ਮਾਣ ਮਿਲਦਾ, ਵਡਿਆਈ ਮਿਲਦੀ ਆ। ਭਾਵੇਂ ਕੋਈ ਲੱਖ ਯਤਨ ਕਰੇ, ਸੇਵਕ ਨੂੰ ਨਿੰਦਣ ਦੀ ਕੋਸ਼ਿਸ਼ ਕਰੇ, ਮਾੜਾ ਕਹਿਣ ਦੀ ਕੋਸ਼ਿਸ਼ ਕਰੇ, ਬੁਰਾ ਭਲਾ ਕਹੇ, ਪਰ ਜਿਸ ਨੂੰ ਗੁਰੂ ਨੇ ਵਡਿਆਈ ਦੇਣੀ ਹੈ, ਜਿਸ ਤੇ ਸਤਿਗੁਰਾਂ ਨੇ ਬਖਸ਼ਿਸ਼ ਕਰਨੀ ਹੈ, ਤੇ ਉਹਦੇ ਤੇ ਬਖਸ਼ਿਸ਼ ਹੋ ਕੇ ਰਹਿਣੀ ਹੈ, ਭਾਵੇਂ ਕੋਈ ਜਿੰਨਾ ਮਰਜ਼ੀ ਯਤਨ ਕਰ ਲੇ। ਜਿਸ ਨੂੰ ਗੁਰੂ ਨੇ ਦਾਤ ਦੇਣੀ ਹੈ, ਉਹਦੇ ਤੇ ਰਹਿਮਤ ਉਹਨੇ ਕਰ ਹੀ ਦੇਣੀ ਹੈ। ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਜਿਨ੍ਹਾਂ ਦੇ ਮਾਤਾ ਪਿਤਾ ਵੀ ਬਚਪਨ ਦੇ ਵਿੱਚ ਚੱਲ ਵਸੇ, ਅਨਾਥ ਹੋ ਗਏ, ਪਰ ਪਿਆਰਿਓ ਦੇਖੋ ਕਿੱਡੀ ਵੱਡੀ ਰਹਿਮਤ ਬਖਸ਼ਿਸ਼। ਧੰਨ ਗੁਰੂ ਰਾਮਦਾਸ ਮਹਾਰਾਜ ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾ।
ਸਤਿਗੁਰੂ ਕਹਾਵੈ।
ਭਾਵਨਾ ਕਰਕੇ ਸੇਵਾ ਕੀਤੀ ਹੈ, ਮਨ ਦੇ ਵਿੱਚ ਨਿਮਰਤਾ ਰੱਖੀ ਹੈ। ਪਰਚਾ ਪੈ ਗਿਆ, ਪੇਪਰ ਪੈ ਗਿਆ, ਗੁਰੂ ਸਾਹਿਬ ਜੀ ਨੇ ਥੜੇ ਬਣਾਉਣ ਵਾਸਤੇ ਕਿਹਾ ਭਾਈ ਰਾਮਾ ਜੀ ਨੂੰ। ਧੰਨ ਗੁਰੂ ਰਾਮਦਾਸ ਮਹਾਰਾਜ, ਜਿਨ੍ਹਾਂ ਦਾ ਪਹਿਲਾ ਨਾਮ ਭਾਈ ਜੇਠਾ ਜੀ। ਤੇ ਪਿਆਰਿਓ ਥੜੇ ਬਣਾਉਂਦੇ ਆ, ਪਰ ਗੁਰੂ ਸਾਹਿਬ ਜੀ ਦੇ ਮਨ ਦੇ ਵਿੱਚ ਐਸੀ ਨਿਮਰਤਾ ਭਾਵਨਾ, ਮਹਾਰਾਜ ਜਦੋਂ ਥੜਾ ਦੇਖਦੇ ਆ ਕਹਿੰਦੇ ਠੀਕ ਨਹੀਂ ਬਣਿਆ, ਠੀਕ ਨਹੀਂ ਬਣਿਆ, ਢਾਹ ਦਿਓ। ਕਹਿੰਦੇ ਦੁਬਾਰਾ ਬਣਾਓ, ਦੁਬਾਰਾ ਫੇਰ ਬਣਾਇਆ, ਮਹਾਰਾਜ ਫੇਰ ਕਹਿੰਦੇ ਠੀਕ ਨਹੀਂ ਬਣਿਆ। ਤੀਸਰੀ ਦਫਾ ਫੇਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹਨੂੰ ਢਾਹ ਕੇ ਬਣਾਓ। ਤੇ ਭਾਈ ਰਾਮਾ ਜੀ ਕਹਿੰਦੇ ਵੀ ਹੁਣ ਇਹਨਾਂ ਦੀ ਉਮਰ ਨਾ ਵਡੇਰੀ ਹੋ ਗਈ, ਵੱਡੇ ਹੋ ਗਏ, ਇਹਨਾਂ ਨੂੰ ਕੁਝ ਪਤਾ ਨਹੀਂ ਲੱਗਦਾ। ਅੱਜ ਵੀ ਕਈ ਸਾਡੇ ਬਹੁਤੇ ਸਿਆਣੇ ਗੁਰਸਿੱਖ ਜਿਹੜੇ ਗੁਰਬਾਣੀ ਤੇ ਵੀ ਕਿੰਤੂ ਪਰੰਤੂ ਕਰੀ ਜਾਂਦੇ ਆ, ਕਹਿੰਦੇ ਗੁਰੂ ਸਾਹਿਬ ਨੂੰ ਪਤਾ ਹੀ ਨਹੀਂ। ਆ ਕਈ ਬੈਠੇ ਆ ਨਾ, ਕੇਵਲ ਉਹ ਬੈਠੇ ਬੋਲਣ ਜੋਗੇ ਆ, ਆਪਸ ਵਿੱਚ ਗੱਲਾਂ ਜੀਆਂ ਕਰੀ ਜਾਣਗੇ। ਤੇ ਮੈਂ ਇੱਕ ਸੁਣ ਰਿਹਾ ਸੀ, ਕਹਿੰਦੇ ਜੀ ਹੰਸ ਤਾਂ ਹੁੰਦਾ ਹੀ ਨਹੀਂ। ਹੰਸ ਕਿਸੇ ਨੇ ਦੇਖਿਆ ਕਿਤੇ? ਹੰਸ ਦੇਖਿਆ ਕਿਸੇ ਨੇ? ਇਹਦਾ ਮਤਲਬ ਕੀ ਆ ਕਿ ਅਸੀਂ ਗੁਰਬਾਣੀ ਤੇ ਕਿੰਤੂ ਪਰੰਤੂ ਕਰ ਰਹੇ ਆ। ਗੁਰੂ ਸਾਹਿਬ ਜੀ ਨੇ ਗੁਰਬਾਣੀ ਦੇ ਵਿੱਚ ਹੰਸ ਦਾ ਜ਼ਿਕਰ ਕੀਤਾ, ਤੇ ਜੇ ਹੰਸ ਨਾਮ ਦਾ ਪੰਛੀ ਨਹੀਂ ਤੇ ਫਿਰ ਗੁਰੂ ਸਾਹਿਬ ਜੀ ਨੇ ਉਹਦਾ ਜ਼ਿਕਰ ਕਿਉਂ ਕੀਤਾ ਗੁਰਬਾਣੀ ਦੇ ਵਿੱਚ? ਉਹ ਲੋਕ ਚਾਹੁੰਦੇ ਆ ਕਿ ਅਸੀਂ ਗੁਰਬਾਣੀ ਨੂੰ ਗਲਤ ਸਾਬਤ ਕਰੀਏ, ਅਸੀਂ ਗੁਰਬਾਣੀ ਨੂੰ ਝੂਠਾ ਸਾਬਤ ਕਰੀਏ, ਕਿਉਂਕਿ ਜਿਵੇਂ ਆਪਾਂ ਬਹੁਤ ਸਾਰੇ ਗ੍ਰੰਥ ਦੇਖਦੇ ਆ ਨਾ ਅੱਜ, ਤੇ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਨੇ ਉਹ ਗਲਤ ਸਿੱਧ ਹੋ ਰਹੀਆਂ ਨੇ।
ਗੁਰਬਾਣੀ ਦਾ ਕੋਈ ਵੀ ਬਚਨ ਅੱਜ ਤੱਕ ਸਾਇੰਸ ਪੱਖ ਤੋਂ ਹੋਵੇ, ਸਮਾਜਿਕ ਪੱਖ ਤੋਂ ਹੋਵੇ, ਧਾਰਮਿਕ ਪੱਖ ਤੋਂ ਹੋਵੇ, ਕਦੇ ਵੀ ਗੁਰਬਾਣੀ ਦਾ ਕੋਈ ਸ਼ਬਦ ਅੱਜ ਤੱਕ ਕੋਈ ਗਲਤ ਸਾਬਤ ਨਹੀਂ ਕਰ ਸਕਿਆ ਤੇ ਨਾ ਹੀ ਕੋਈ ਕਰ ਸਕਦਾ। ਗੁਰਬਾਣੀ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ। ਗੁਰਬਾਣੀ ਜਿਹੜੀ ਆ ਉਹ ਤਿੰਨ ਕਾਲ ਸੱਤ ਹੈ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ।
ਸੱਚੀ ਬਾਣੀ
ਜਦੋਂ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਇਹ ਬਾਣੀ ਸੱਚ ਹੈ, ਤੇ ਫਿਰ ਇਹਨੂੰ ਝੂਠਾ ਕੌਣ ਸਾਬਤ ਕਰ ਸਕਦਾ? ਉਹ ਲੋਕ ਜਿਹੜੇ ਸਾਨੂੰ ਗੁਰਬਾਣੀ ਤੋਂ ਤੋੜਨਾ ਚਾਹੁੰਦੇ ਆ ਵੀ ਗੁਰਬਾਣੀ ਤੋਂ ਤੋੜ ਦਈਏ, ਸਾਡੇ ਕੋਲੇ ਪਾਵਰ ਕੀ ਹੈ, ਸਾਡੇ ਕੋਲੇ ਤਾਕਤ ਕੀ ਹੈ? ਸਿੱਖਾਂ ਕੋਲੇ ਕੇਵਲ ਗੁਰਬਾਣੀ ਦੀ ਤਾਕਤ ਹੈ। ਜਿਸ ਦਿਨ ਅਸੀਂ ਗੁਰਬਾਣੀ ਤੋਂ ਟੁੱਟ ਗਏ, ਜਿਸ ਦਿਨ ਅਸੀਂ ਗੁਰਬਾਣੀ ਤੋਂ ਦੂਰ ਹੋ ਗਏ, ਸਾਡੇ ਪੱਲੇ ਕੱਖ ਨਹੀਂ ਰਹਿਣਾ, ਸਾਡੇ ਕੋਲੇ ਕੋਈ ਤਾਕਤ ਨਹੀਂ ਹੋਏਗੀ, ਸਾਡੇ ਕੋਲੇ ਕੋਈ ਪਾਵਰ ਨਹੀਂ। ਜਿਵੇਂ ਮਰਜ ਕਹਿੰਦੇ ਪਾਂਡੇ ਤੁਮਰੀ ਗਾਇਤਰੀ ਲੋਧੇ ਕਾ ਖੇਤ ਖਾਤੀ ਥੀ, ਲੇਕਰ ਠੇਂਗਾ ਟਗਰੀ ਤੋਰੀ ਲਾਂਗਤ ਲਾਂਗਤ ਜਾਤੀ ਥੀ।
ਜਾਤੀ ਥੀ
ਕਹਿੰਦੇ ਗਾਇਤਰੀ ਮੰਤਰ ਉਹਦੇ ਚੋਂ ਸ਼ਬਦ ਗਾਇਬ ਕਰਤੇ ਸੀ। ਤੇ ਇਸੇ ਤਰ੍ਹਾਂ ਗੁਰਬਾਣੀ ਤੇ ਵੀ ਕੋਸ਼ਿਸ਼ ਇਹੀ ਹੈ ਵੀ ਇਹ ਅੱਖਰ ਜਿਹੜੇ ਨੇ, ਕਹਿੰਦੇ ਜੀ ਹੰਸ ਨਹੀਂ ਹੁੰਦੇ, ਪਰ ਗੁਰਬਾਣੀ ਕਹਿੰਦੀ ਹੈ, ਬਾਬਾ ਕੇਹਰ ਸਿੰਘ ਜੀ ਵੀ ਧਾਰਨਾ ਪੜ੍ਹਦੇ ਹੁੰਦੇ ਸੀ, ਹੰਸ ਚੁਗਦੇ ਨੇ ਮਾਣਕ ਮੋਤੀ, ਉੱਥੇ ਹੋਰ ਨਾ ਕੋਈ ਅੱਪੜੈ। ਭਾਈ ਗੁਰਦਾਸ ਜੀ ਨੇ ਜ਼ਿਕਰ ਕੀਤਾ ਹੰਸ ਦਾ ਆਪਣੀਆਂ ਵਾਰਾਂ ਦੇ ਵਿੱਚ, ਜਿਨ੍ਹਾਂ ਦੀ ਗੁਰਬਾਣੀ ਨੂੰ ਕੁੰਜੀ ਦਾ ਖਿਤਾਬ ਮਿਲਿਆ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਉਹਨਾਂ ਨੇ ਜ਼ਿਕਰ ਕੀਤਾ। ਸੋ ਅਜਿਹੇ ਜਿਹੜੇ ਲੋਕ ਨੇ ਜਿਹੜੇ ਸਾਨੂੰ ਗੁਰਬਾਣੀ ਤੋਂ ਤੋੜਨਾ ਚਾਹੁੰਦੇ ਨੇ, ਉਹ ਇਦਾਂ ਦੇ ਸ਼ੋਸ਼ੇ ਜਿਹੜੇ ਆ ਉਹ ਛੱਡਦੇ ਰਹਿੰਦੇ ਆ। ਹੁਣ ਕਈ ਤੇ ਇਹੋ ਜਿਹਾ, ਹੁਣ ਜਿਸ ਬੰਦੇ ਨੇ ਕੋਈ ਗ੍ਰੰਥ ਨਹੀਂ ਪੜ੍ਹਿਆ, ਜਿਸ ਬੰਦੇ ਨੇ ਗੁਰਬਾਣੀ ਨੂੰ ਕਦੇ ਸਮਝਿਆ ਨਹੀਂ, ਜਿਸ ਬੰਦੇ ਨੇ ਕਦੇ ਗੁਰਬਾਣੀ ਦੇ ਅਰਥ ਨਹੀਂ ਪੜ੍ਹੇ, ਉਹਨੂੰ ਕਿੱਥੋਂ ਪਤਾ ਲੱਗ ਜਾਊਗਾ, ਉਹਨੂੰ ਕਿੱਥੋਂ ਗਿਆਨ ਹੋਣਾ? ਕਿਉਂਕਿ ਅੱਜ ਕੱਲ੍ਹ ਬਹੁਤੇ ਵਿਦਵਾਨ ਤੇ ਜਿਹੜੇ ਆ ਉਹ YouTube ਤੇ Facebook ਵਾਲੇ ਆ, ਉਹ ਵਿਦਵਾਨ ਤੁਰੇ ਫਿਰਦੇ, ਉੱਥੋਂ ਸੁਣ ਲਈ ਇੱਧਰ ਸੁਣਾਤੀ, ਉੱਥੋਂ ਸੁਣ ਲਈ, ਆਪ ਉਹਦਾ ਕੋਈ ਮਤਲਬ ਭਾਵ ਉਹਨੂੰ ਸਮਝਿਆ ਨਹੀਂ ਹੈ। ਗੁਰਬਾਣੀ ਜਿਨ੍ਹਾਂ ਨੇ ਪੜ੍ਹੀ ਹੈ, ਜਿਨ੍ਹਾਂ ਨੇ ਗੁਰਬਾਣੀ ਨੂੰ ਸਮਝਿਆ, ਤੇ ਉਹ ਜਿਹੜੇ ਹੁੰਦੇ ਜਿਹਨੇ ਗੁਰਬਾਣੀ ਨੂੰ ਸਮਝਿਆ ਹੋਵੇ ਤੇ ਉਹ ਕਦੇ ਬਹਿਸ ਬਸਈਏ ਦੇ ਵਿੱਚ ਨਹੀਂ ਪੈਣਗੇ। ਕਹਿੰਦੇ ਕਹੋ ਕਬੀਰ ਸ਼ੂਸ਼ਾ ਘੱਟ ਬੋਲੇ, ਭਰਿਆ ਹੋਏ ਸੋ ਕਬੂ ਨਾ ਡੋਲੇ।
ਕਬਹੂ ਨਾ ਡੋਲੇ।
ਕਹਿੰਦੇ ਘੜਾ ਉਹ ਬੋਲਦਾ ਜਿਹੜਾ ਖਾਲੀ ਹੋਵੇ, ਜਿਹੜਾ ਘੜਾ ਭਰਿਆ ਹੋਵੇ ਉਹ ਕਦੇ ਭਰੇ ਕਦੇ ਨਹੀਂ ਬੋਲਦੇ ਹੁੰਦੇ। ਭਰਿਆਂ ਨੂੰ ਬੋਲਣ ਦੀ ਲੋੜ ਨਹੀਂ ਪੈਂਦੀ। ਬਾਬਾ ਨੰਦ ਸਿੰਘ ਜੀ ਬੋਲਦੇ ਸੀ, ਉਹ ਤੇ ਜੰਗਲ ਵਿੱਚ ਵੀ ਜਾ ਕੇ ਬਹਿ ਜਾਂਦੇ ਸੀ ਨਾ, ਤੇ ਸੰਗਤ ਵਹੀਰਾਂ ਘੱਤ ਕੇ ਆ ਜਾਂਦੀ ਸੀ।
ਕਿਉਂ? ਕਿਉਂਕਿ ਭਰੇ ਹੋਏ ਨੇ, ਉਹਨਾਂ ਦੇ ਕੋਲੇ ਗੁਰਬਾਣੀ ਦਾ ਖਜ਼ਾਨਾ ਹੈ। ਮੈਂ ਇੱਕੋ ਬੇਨਤੀ ਕਰਕੇ ਸਮਾਪਤੀ ਕਰ ਦੇਣੀ ਹੈ, ਕਿਉਂਕਿ ਜਥੇ ਹਾਜ਼ਰੀ ਭਰਨ ਵਾਲੇ ਹੋਰ ਵੀ ਨੇ। ਪਿਆਰਿਓ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਵਿੱਚ ਚੰਦਨ ਦਾ ਜ਼ਿਕਰ ਆਉਂਦਾ। ਸਭ ਤੋਂ ਪਵਿੱਤਰ ਲੱਕੜ ਜਿਹੜੀ ਆ ਉਹ ਚੰਦਨ ਦੀ ਮੰਨੀ ਜਾਂਦੀ ਆ। ਚੰਦਨ ਕਹਿੰਦੇ ਇਹੋ ਜਿਹੀ ਪਵਿੱਤਰ ਹੈ ਤੇ ਇਹੋ ਜਿਹੀ ਉਹਦੀ ਮਹਿਕ ਆ, ਜਿਹੜਾ ਉਹਦੇ ਕੋਲੇ ਕੋਈ ਹੋਰ ਦਰਖਤ ਵੀ ਹੁੰਦਾ ਨਾ, ਉਹਦੇ ਵਿੱਚੋਂ ਵੀ ਚੰਦਨ ਦੀ ਮਹਿਕ ਆਉਣ ਲੱਗ ਜਾਂਦੀ ਆ। ਇੰਨਾ ਉਹਦਾ ਗੁਣਕਾਰੀ ਆ ਉਹ। ਮਹਾਰਾਜ ਨੇ ਉਹਦਾ ਜ਼ਿਕਰ ਕੀਤਾ। ਇੱਕ ਦਰਖਤ ਜਿਹੜਾ ਸਭ ਤੋਂ ਅਪਵਿੱਤਰ ਹੈ, ਅਪਵਿੱਤਰ ਕਿਹੜਾ ਦਰਖਤ ਹੈ? ਉਹ ਆ ਤਾੜੀ ਦਾ ਦਰਖਤ। ਤਾੜੀ ਦਾ ਦਰਖਤ ਉਹ ਆ ਜਿਹਦੇ ਚੋਂ ਸ਼ਰਾਬ ਨਿਕਲਦੀ ਆ। ਉਹਨੂੰ ਵੇਦਾਂ ਸ਼ਾਸਤਰਾਂ ਦੇ ਵਿੱਚ ਵੀ ਤੇ ਗੁਰਬਾਣੀ ਦੇ ਵਿੱਚ ਵੀ ਆਪਾਂ ਅਪਵਿੱਤਰ, ਮਹਾਰਾਜ ਬਾਣੀ ਚ ਕਹਿੰਦੇ ਤਰ ਤਾਰ ਅਪਵਿੱਤਰ ਕਰ ਮਾਨੀਐ। ਤਰ ਕਿਹਨੂੰ ਕਹਿੰਦੇ ਆ? ਲੱਕੜ ਨੂੰ। ਤਾਰ ਉਹ ਦਰਖਤ ਦਾ ਨਾਮ ਹੈ। ਕਹਿੰਦੇ ਉਹ ਅਪਵਿੱਤਰ ਹੈ ਉਹਦੀ ਜਿਹੜੀ ਲੱਕੜ ਹੈ। ਤਰ ਆਪਾਂ ਤਰਖਾਨ ਸ਼ਬਦ ਵਰਤਦੇ ਆ ਨਾ, ਤਰਖਾਨ ਸ਼ਬਦ ਤਰ ਤੋਂ ਹੀ ਆਇਆ ਹੋਇਆ। ਤਰ ਤਾਰ ਅਪਵਿੱਤਰ ਕਰ ਮਾਨੀਐ, ਤਰ ਖਾਨ ਲੱਕੜੀ ਦਾ ਕੰਮ ਕਰਨ ਵਾਲਾ। ਤੋ ਇਸੇ ਤਰ੍ਹਾਂ ਉਹ ਜਿਹੜੀ ਅਪਵਿੱਤਰ ਲੱਕੜ ਹੈ, ਜਿਹਨੂੰ ਕਹਿੰਦੇ ਵੀ ਉਹਦਾ ਨਾਮ ਵੀ ਮੂੰਹ ਚੋਂ ਨਹੀਂ ਲੈਣਾ ਚਾਹੀਦਾ, ਉਹਨੂੰ ਹੱਥ ਵੀ ਨਹੀਂ ਲਾਉਣਾ ਚਾਹੀਦਾ, ਇੰਨੀ ਅਪਵਿੱਤਰ ਹੈ। ਪਰ ਜਿਹੜੇ ਸਭ ਤੋਂ ਪਹਿਲੇ ਸਰੂਪ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਜਿਹੜੇ ਤਿਆਰ ਕਰਵਾਏ, ਗੁਰਬਾਣੀ ਲਿਖੀ ਮਹਾਰਾਜ ਨੇ, ਪਹਿਲਾ ਪ੍ਰਕਾਸ਼ ਸ੍ਰੀ ਹਰਿਮੰਦਰ ਸਾਹਿਬ ਚ ਹੋਇਆ। ਯਾਦ ਰੱਖਿਓ, ਉਹ ਜਿਹੜੇ ਸਰੂਪ ਤੇ ਪਿਆਰਿਓ ਨੌ ਸੌ ਸੱਠ ਅੰਗ ਨੇ ਉਸ ਸਰੂਪ ਦੇ, ਉਹ ਜਿਹੜੀ ਗੁਰਬਾਣੀ ਸਾਰੀ ਹੈ ਤੇ ਜਿਹੜਾ ਤਾੜੀ ਦਾ ਦਰਖਤ ਹੈ, ਸਭ ਤੋਂ ਪਹਿਲਾ ਪਹਿਲਾ ਜਿਹੜਾ ਕਾਗਜ਼ ਆ ਉਸ ਦਰਖਤ ਤੋਂ ਬਣਿਆ, ਤੇ ਜਿਹੜੀ ਗੁਰਬਾਣੀ ਹੈ ਉਸ ਦਰਖਤ ਤੋਂ ਬਣੇ ਹੋਏ ਕਾਗਜ਼ ਦੇ ਉੱਪਰ ਲਿਖੀ ਗਈ ਆ। ਉਹ ਗੁਰਬਾਣੀ ਉਸ ਕਾਗਜ਼ ਤੇ ਲਿਖੀ ਗਈ ਜਿਹਨੂੰ ਪਵਿੱਤਰ ਕਹਿੰਦੇ ਸੀ। ਤੇ ਦੇਖੋ ਜਦੋਂ ਗੁਰਬਾਣੀ ਲਿਖੀ ਗਈ, ਅੱਜ ਉਹਨੂੰ ਨਮਸਕਾਰਾਂ ਹੁੰਦੀਆਂ ਨੇ। ਜਿਹਨੂੰ ਅਪਵਿੱਤਰ ਕਹਿੰਦੇ ਸੀ, ਅੱਜ ਉਹਨੂੰ ਮੱਥਾ ਟੇਕਿਆ ਜਾਂਦਾ। ਕਿਉਂ? ਕਿਉਂਕਿ ਗੁਰਬਾਣੀ ਜਿਹੜੀ ਆ ਨਾ, ਇਹੋ ਜਿਹੀ ਵਸਤੂ ਹੈ ਪਿਆਰਿਓ, ਜਿਹਦੇ ਹਿਰਦੇ 'ਚ ਵਸ ਗਈ, ਦੁਨੀਆ ਉਹਨਾਂ ਨੂੰ ਨਮਸਕਾਰਾਂ ਕਰਦੀ ਆ। ਜੇ ਉਹ ਦਰਖਤ ਦੀ ਲੱਕੜ ਜਿਹੜੀ ਹੈ ਉਹਦਾ ਬਣਿਆ ਹੋਇਆ ਕਾਗਜ਼ ਉਤੇ ਤੇ ਲਿਖੀ ਗਈ, ਉਹਨੂੰ ਨਮਸਕਾਰਾਂ ਨੇ। ਜਿਹੜਾ ਹਿਰਦੇ ਤੇ ਗੁਰਬਾਣੀ ਲਿਖ ਲੈਂਦਾ, ਉਹਨਾਂ ਨੂੰ ਵੀ ਨਮਸਕਾਰਾਂ ਹੁੰਦੀਆਂ ਨੇ। ਐਸੀ ਪਵਿੱਤਰ ਹੈ। ਤੋ ਕਹਿਣ ਤੋਂ ਭਾਵ ਕਿ ਗੁਰਬਾਣੀ ਤੇ ਕੋਈ ਕਿੰਤੂ ਪਰੰਤੂ ਨਹੀਂ ਪਿਆਰਿਓ। ਜਿਹੜੇ ਗੁਰਬਾਣੀ ਤੇ ਕਿੰਤੂ ਪਰੰਤੂ ਕਰਦੇ ਨੇ, ਉਹਨਾਂ ਨੂੰ ਤੁਸੀਂ ਸੁਣਨਾ ਛੱਡ ਦਿਓ।
ਸਭ ਤੋਂ ਵੱਡੀ ਗੱਲ ਇਹ ਹੈ, ਕਿਉਂਕਿ ਅੱਜ ਕੱਲ੍ਹ ਬਹੁਤੇ ਵਿਊ ਲੈਣ ਵਾਸਤੇ ਇਦਾਂ ਦੀਆਂ ਗਲਤ ਚੀਜ਼ਾਂ ਬੋਲਦੇ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹਦਾ ਨੁਕਸਾਨ ਕਿੰਨਾ ਵੱਡਾ। ਤੇ ਤੁਸੀਂ ਉਹ ਚੀਜ਼ਾਂ ਸੁਣਦੇ ਹੋ, ਸਮਝ ਲਓ ਉਹਨੂੰ ਪ੍ਰਮੋਟ ਕਰਦੇ ਹੋ, ਓਡੇ ਵੱਡੇ ਹੀ ਗੁਨਾਹਗਾਰ ਅਸੀਂ ਆ। ਫਿਰ ਉਹਨਾਂ ਨੂੰ ਸੁਣਨਾ ਬੰਦ ਕਰੋ, ਸੁਣੋ ਉਹ ਜਿਹੜਾ ਗੁਰੂ ਦੀ ਵਡਿਆਈ ਕਰਦਾ, ਜਿਹੜਾ ਗੁਰੂ ਦੀ ਸਿਫਤ ਕਰਦਾ ਹੈ, ਉਹਨਾਂ ਨੂੰ ਸੁਣਿਆ ਕਰੋ। ਜਿਹੜੇ ਗੁਰੂ ਦਾ ਨਿਰਾਦਰ ਕਰਦੇ ਨੇ ਉਹਨਾਂ ਨੂੰ ਕਦੇ ਨਹੀਂ ਸੁਣਨਾ। ਤੇ ਧੰਨ ਗੁਰੂ ਰਾਮਦਾਸ ਮਹਾਰਾਜ ਪਿਆਰਿਓ, ਐਸੀ ਰਹਿਮਤ, ਐਸੀ ਕਿਰਪਾ, ਅੱਜ ਦੁਨੀਆ ਉਹਨਾਂ ਨੂੰ ਨਮਸਕਾਰਾਂ ਕਰਦੀ ਹੈ। ਸੇਵਾ ਦੇ ਸਿਮਰਨ ਦੇ ਵਿੱਚੋਂ ਹੀ ਸਾਰਾ ਕੁਝ ਪ੍ਰਾਪਤ ਹੁੰਦਾ ਹੈ। ਤੋ ਆਓ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ, ਪੜ੍ਹਿਓ ਸਾਰੇ ਇੱਕ ਧਾਰਨਾ ਤੇ ਫਿਰ ਸਮਾਪਤੀ। ਅਗਲਾ ਸਮਾਂ ਆਪ ਜੀ ਨੇ ਸਰਵਣ ਕਰਨਾ। ਅਸੀਂ ਗਰੀਬ ਨਿਮਾਣੇ ਤੇਰੇ ਦਰ ਦੇ, ਬਾਬਾ ਜੀ ਸਾਡਾ ਮਾਣ ਰੱਖ ਲਈ। ਅਸੀਂ ਗਰੀਬ ਨਿਮਾਣੇ ਤੇਰੇ ਦਰ ਦੇ, ਬਾਬਾ ਜੀ ਸਾਡਾ ਮਾਣ ਰੱਖ ਲਈ।
ਅਸੀਂ ਗਰੀਬ ਨਿਮਾਣੇ ਤੇਰੇ ਦਰ ਦੇ, ਬਾਬਾ ਜੀ ਸਾਡਾ ਮਾਨ ਰੱਖ ਲਈ। ਅਸੀਂ ਗਰੀਬ ਨਿਮਾਣੇ ਤੇਰੇ ਦਰ ਦੇ, ਬਾਬਾ ਜੀ ਸਾਡਾ ਮਾਨ ਰੱਖ ਲਈ।
ਬਾਬਾ ਜੀ ਸਾਡਾ ਜੀ ਮਾਣ ਰੱਖ ਲਈ, ਬਾਬਾ ਜੀ ਸਾਡਾ ਜੀ ਮਾਣ ਰੱਖ ਲਈ।
ਬਾਬਾ ਜੀ ਸਾਡਾ ਜੀ ਮਾਨ ਰੱਖ ਲਈ, ਬਾਬਾ ਜੀ ਸਾਡਾ ਜੀ ਮਾਨ ਰੱਖ ਲਈ।
ਬਾਬਾ ਜੀ ਸਾਡਾ ਜੀ ਮਾਣ ਰੱਖ ਲਈ, ਬਾਬਾ ਜੀ ਸਾਡਾ ਜੀ ਮਾਣ ਰੱਖ ਲਈ।
ਬਾਬਾ ਜੀ ਸਾਡਾ ਜੀ ਮਾਨ ਰੱਖ ਲਈ, ਬਾਬਾ ਜੀ ਸਾਡਾ ਜੀ ਮਾਨ ਰੱਖ ਲਈ।
ਅਸੀਂ ਗਰੀਬ ਨਿਮਾਣੇ ਤੇਰੇ ਦਰ ਦੇ, ਬਾਬਾ ਜੀ ਸਾਡਾ ਮਾਣ ਰੱਖ ਲਈ। ਅਸੀਂ ਗਰੀਬ ਨਿਮਾਣੇ ਤੇਰੇ ਦਰ ਦੇ, ਬਾਬਾ ਜੀ ਸਾਡਾ ਮਾਣ ਰੱਖ ਲਈ।
ਅਸੀਂ ਗਰੀਬ ਨਿਮਾਣੇ ਤੇਰੇ ਦਰ ਦੇ, ਬਾਬਾ ਜੀ ਸਾਡਾ ਮਾਨ ਰੱਖ ਲਈ। ਅਸੀਂ ਗਰੀਬ ਨਿਮਾਣੇ ਤੇਰੇ ਦਰ ਦੇ, ਬਾਬਾ ਜੀ ਸਾਡਾ ਮਾਨ ਰੱਖ ਲਈ।
ਸੋ ਇੰਨੀ ਬੇਨਤੀ ਪ੍ਰਵਾਨ ਕਰਿਓ। ਮਹਾਂਪੁਰਖ ਸੰਤ ਬਾਬਾ ਲੱਖਾ ਸਿੰਘ ਜੀ ਜੋ ਵਿਦੇਸ਼ ਦੇ ਵਿੱਚ, ਇੰਗਲੈਂਡ ਦੇ ਵਿੱਚ, ਪੈਰਿਸ ਦੀ ਧਰਤੀ ਤੇ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਉਹਨਾਂ ਦੀ ਬਰਸੀ ਦੀ ਯਾਦ ਵਿੱਚ ਸਮਾਗਮ ਹੋ ਰਹੇ ਨੇ। ਉਹਨਾਂ ਦੇ ਵਿੱਚ ਹਾਜ਼ਰੀ ਭਰਨ ਵਾਸਤੇ ਵਿਦੇਸ਼ ਦੀ ਧਰਤੀ ਤੇ ਨੇ। ਸੋ ਤਿਨਾਂ ਦੇ ਜਥਿਆਂ ਨੇ ਹਾਜ਼ਰੀ ਭਰੀ ਹੈ। ਸੋ ਇਸ ਵੇਲੇ ਭਾਈ ਅਨਮੋਲ ਸਿੰਘ ਜੀ ਇੱਕ ਸ਼ਬਦ ਦੀ ਹਾਜ਼ਰੀ ਭਰਨਗੇ। ਉਹਨਾਂ ਤੋਂ ਬਾਅਦ ਜਿਹੜੇ ਗੁਰਮੁਖ ਪਿਆਰੇ ਨੇ ਉਹਨਾਂ ਨੇ ਹਾਜ਼ਰੀ ਭਰਨੀ ਆ।